ਜੈ ਸ਼ੰਕਰ, ਜੈ ਨਾਗ ਦੇਵਤਾ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਦੋਸਤੋ, ਅੱਜ ਤੁਹਾਨੂੰ ਇੱਕ ਸੱਪ ਦਿਖਾਉਂਦੇ ਹਾਂ। ਦੇਖੋ, ਇੱਧਰ ਮਾਰਿਓ ਜੀ, ਲਾਗੇ ਆ ਜਾਓ ਮਾੜਾ ਜਿਹਾ। ਇਹ ਸੱਪ ਨੂੰ ਆਪਾਂ ਵਰਮ ਸਨੇਕ ਕਹਿੰਦੇ ਹਾਂ। ਇਹ ਸੱਪ ਖੇਡਦਿਆਂ ਖੇਡਦਿਆਂ ਬੱਚੇ ਨੇ ਮੂੰਹ 'ਚ ਪਾ ਲਿਆ ਸੀ ਤੇ ਉਹਨਾਂ ਨੇ ਫੋਨ ਕੀਤਾ ਤੇ ਸਲਾਹ ਲਈ ਉਹਨਾਂ ਨੇ, ਤੇ ਉਹਨਾਂ ਨੂੰ ਸਾਰੀ ਗੱਲ ਸਮਝਾਈ ਵੀ ਇਹ ਸੱਪ ਦਾ ਕੀ ਨਾਮ ਆ, ਕੀ ਇਹਦਾ ਰੰਗ ਢੰਗ ਆ। ਤੇ ਹੁਣ ਤੁਹਾਨੂੰ ਇਹ ਸੱਪ ਦੇ ਬਾਰੇ ਜਾਣਕਾਰੀ ਦਿੰਦੇ ਆ ਵੀ ਇਹ ਕੀ ਸੱਪ ਆ। ਰੁਕੋ ਜੀ, ਲਓ ਜਾਣਕਾਰੀ ਦੋਸਤੋ। ਦੋਸਤੋ, ਇਹ ਸੱਪ ਨੂੰ ਆਪਾਂ ਕਹਿੰਦੇ ਆ ਵਰਮ ਸਨੇਕ। ਜਿੱਦਾਂ ਕਿ ਤੁਸੀਂ ਮੇਰੇ ਹੱਥ ਦਾ ਅੰਗੂਠਾ ਦੇਖ ਰਹੇ ਜਾਂ ਉਂਗਲ ਦੇਖ ਰਹੇ ਜੇ, ਇਹ ਲਗਭਗ 4 ਤੋਂ 5 ਇੰਚੀ ਆ। ਇੱਕ ਧਾਗੇ ਦੀ ਮੌਲੀ ਵੀ ਜਿਹੜੀ ਹੈ ਜ਼ਿਆਦਾ ਮੋਟੀ ਆ। ਤੇ ਇਹ ਘਰਾਂ ਦੇ ਵਿੱਚ ਆਮ ਆ ਜਾਂਦੇ ਆ। ਤੂੜੀ ਵਾਲੀ ਜਗ੍ਹਾ ਜਾਂ ਦੂਜੀਆਂ ਜਗ੍ਹਾ ਜਿਹੜੀਆਂ ਹੁੰਦੀਆਂ ਵਾ, ਉਹਨਾਂ ਦੇ ਵਿੱਚ ਇਹ ਚੀਜ਼ਾਂ ਆਮ ਹੀ ਆ ਜਾਂਦੀਆਂ ਵਾ। ਇਹ ਸੱਪ ਦੇ ਵਿੱਚ ਬਿਲਕੁਲ ਵੀ ਜ਼ਹਿਰ ਜਿਹੜਾ ਵਾ ਨਹੀਂ ਹੁੰਦਾ। ਦੇਖੋ, ਮੈਂ ਤੁਹਾਨੂੰ ਇਹਦਾ ਮੂੰਹ ਦਿਖਾ ਦਿਆਂ। ਇਹ ਚੀਜ਼ਾਂ ਤੋਂ ਦੋਸਤੋ ਡਰਨ ਦੀ ਲੋੜ ਨਹੀਂ ਹੁੰਦੀ। ਇਹ ਸੱਪ ਬਿਨਾਂ ਜ਼ਹਿਰ ਵਾਲਾ, ਇਹਨੇ ਲਗਭਗ ਆਪਣੇ ਸਾਈਜ਼ ਦੇ ਵਿੱਚ ਵੀ ਇੰਨਾ ਕੁ ਹੀ ਰਹਿਣਾ ਵਾ ਜਾਂ ਇੰਚੀ 2 ਇੰਚੀ ਜਿਹੜਾ ਇਹ ਸੱਪ ਵੱਡਾ ਹੋ ਜਾਊਗਾ। ਤੇ ਇਹੋ ਜਿਹੇ ਬੇਜ਼ੁਬਾਨ ਜਾਨਵਰਾਂ ਨੂੰ ਨਾ ਮਾਰਿਆ ਕਰੋ। ਇਹ ਚੀਜ਼ਾਂ ਦੀ ਪਰਖ ਪਛਾਣ ਕਰਨੀ ਬੇਹੱਦ ਬੇਹੱਦ ਜ਼ਿਆਦਾ ਜ਼ਰੂਰੀ ਆ। ਤੇ ਇਹ ਸੱਪ ਅਸੀਂ ਫੜਿਆ ਸੀ ਤੇ ਹੁਣ ਅਸੀਂ ਇਹ ਸੱਪ ਛੱਡਣ ਲੱਗੇ ਆ। ਇਹ ਸੱਪ ਕਈ ਵਾਰੀ ਘੱਟ ਮਿਲਦੇ ਆ ਤੇ ਛੋਟੇ ਹੋਣ ਦੇ ਬਾਵਜੂਦ ਅੱਖਾਂ ਤੋਂ ਲੋਪ ਹੋ ਜਾਂਦੇ ਆ, ਲੱਭਣੇ ਬੜੇ ਮੁਸ਼ਕਲ ਹੁੰਦੇ ਆ। ਤੇ ਇਹ ਸੱਪ ਦੀ ਵੀਡੀਓ ਤਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਆ ਕਿ ਕਿਸੇ ਦਾ ਵੀ ਬੱਚਾ ਕੋਈ ਇਸ ਚੀਜ਼ ਨੂੰ ਮੂੰਹ ਦੇ ਵਿੱਚ ਨਾ ਪਾਏ। ਵੱਡੀ ਗੱਲ ਇਹ ਆ ਵੀ ਇਸ ਚੀਜ਼ ਤੋਂ ਕੋਈ ਡਰਨ ਦੀ ਲੋੜ ਨਹੀਂ ਹੁੰਦੀ। ਇਹ ਦੇਖੋ, ਜਿੱਦਾਂ ਕਿ ਇਹ ਸੱਪ ਹੁਣ ਦੇਖੋ, ਮੈਂ ਹੱਥ ਦੀ ਤਲੀ ਉੱਪਰ ਰੱਖਿਆ, ਇਹ ਫਰਸ਼ ਉੱਪਰ ਬਹੁਤ ਫਾਸਟ ਭੱਜਦਾ। ਆਹ ਦੇਖੋ, ਇਹ ਦੇਖੋ ਮੇਰੇ ਹੱਥਾਂ ਤੋਂ, ਇਹ ਦੇਖੋ ਕਿੰਨੀ ਫਾਸਟ ਭੱਜਣ ਦੀ ਕੋਸ਼ਿਸ਼ ਕਰ ਰਿਹਾ। ਦੇਖੋ, ਜ਼ਿਲ੍ਹਾ ਤਰਨਤਾਰਨ, ਸ਼ਹਿਰ ਪੱਟੀ। ਜਿੱਦਾਂ ਕਿਸੇ ਨੂੰ ਦਮੂਹੀ ਦਾ ਕੱਖ ਲੱਗ ਜਾਂਦਾ ਜਾਂ ਕਿਸੇ ਦਾ ਜ਼ਖਮ ਠੀਕ ਨਹੀਂ ਹੁੰਦਾ, ਲਗਭਗ ਅਸੀਂ ਦੇਸੀ ਦਵਾਈਆਂ ਦਾ ਕੰਮ ਕਰਦੇ ਹਾਂ। ਕਿਸੇ ਨੇ ਕੋਈ ਕਾਫੀ ਅੰਗਰੇਜ਼ੀ ਦਵਾਈ ਕਰ ਲਈ ਆ, ਪਰੇਸ਼ਾਨ ਵਾ, ਨਹੀਂ ਠੀਕ ਹੋ ਰਿਹਾ, ਤੇ ਉਹ ਸਾਡੇ ਨਾਲ ਆਣ ਕੇ ਕੰਟੈਕਟ ਕਰ ਸਕਦਾ ਵਾ। ਸਕਰੀਨ ਤੇ ਸਾਡਾ ਨੰਬਰ ਚੱਲ ਰਿਹਾ, YouTube ਦੇ ਉੱਤੇ ਸਾਡਾ ਚੈਨਲ ਆ ਸਨੇਕ ਮੈਨ ਪੰਜਾਬ। ਤੁਸੀਂ ਸਨੇਕ ਮੈਨ ਪੰਜਾਬ ਭਰੋਗੇ, ਸਾਡੀਆਂ ਵੀਡੀਓ ਸ਼ੋਅ ਹੋ ਜਾਣਗੀਆਂ। ਤੇ ਮਣਕਾ ਸੱਪ ਲੜੇ ਦਾ ਕੋਈ ਹੱਲ ਨਹੀਂ ਹੁੰਦਾ ਦੋਸਤੋ। ਮਣਕਾ, ਜੋਗੀ, ਹਕੀਮ, ਵੈਦ ਤੁਹਾਨੂੰ ਉਸੇ ਸੱਪ ਤੋਂ ਬਚਾ ਸਕਦਾ ਜਿਹਦੇ ਵਿੱਚ ਜ਼ਹਿਰ ਨਹੀਂ ਆ। ਕਿਉਂਕਿ ਇੱਕ ਗੱਲਾਂ ਹੁੰਦੀਆਂ ਨੇ, ਇੱਕ ਪ੍ਰੈਕਟੀਕਲ ਹੁੰਦਾ ਵਾ। ਅਸੀਂ ਹਮੇਸ਼ਾ ਪ੍ਰੈਕਟੀਕਲ ਕਰਕੇ ਲੋਕਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਆ ਕਿ ਕਿਸੇ ਵੀ ਵੀਰ ਦਾ, ਭਰਾ ਦਾ, ਬੱਚੇ ਦਾ ਨੁਕਸਾਨ ਨਾ ਹੋਏ। ਜਿੱਦਾਂ ਕਿ ਤੁਸੀਂ ਇਹ ਸੱਪ ਵੀ ਦੇਖ ਰਹੇ ਜੇ ਤੇ ਮੇਰੇ ਹੱਥ ਦੀ ਉਂਗਲਾਂ ਵੀ ਦੇਖ ਰਹੇ ਜੇ, ਨਾਰਮਲੀ ਇਹ 5 ਕੁ ਇੰਚ ਦੇ ਅੰਦਰ ਬਾਹਰ ਇਹ ਸੱਪ ਆ। ਇਹ ਘਰਾਂ ਵਿੱਚ ਆਮ ਹੀ ਆ ਜਾਂਦਾ ਵਾ। ਤੇ ਨੈਕਸਟ ਵੀਡੀਓ ਦੇ ਨਾਲ ਆਪ ਜੀ ਦੀ ਸੇਵਾ ਦੇ ਵਿੱਚ ਫੇਰ ਹਾਜ਼ਰ ਹੋਵਾਂਗੇ। ਤੇ ਸਭ ਤੋਂ ਪਹਿਲਾਂ ਇਹ ਬੇਜ਼ੁਬਾਨ ਜ਼ਹਿਰ ਨੂੰ ਬਾਹਰ ਜਾ ਕੇ ਜਿੱਦਾਂ ਦੇ ਮੌਸਮ ਦੇ ਵਿੱਚ ਰਹਿੰਦਾ ਵਾ, ਇਹਨੂੰ ਰਿਲੀਜ਼ ਕੀਤਾ ਜਾਊਗਾ।